ਨਮਸਕਾਰ। ਹਿੰਦੁਸਤਾਨ ਨੂੰ ਆਜ਼ਾਦ ਹੋਏ ਪਚੱਤਰ ਸਾਲ ਹੋ ਗਏ। ਪਹਿਲੀ ਵਾਰ ਮਾਨਨੀय ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਨੇ ਇੱਕ ਤੋਹਫਾ ਮੇਰੇ ਸਾਰੇ ਉਹਨਾਂ ਪਰਿਵਾਰਾਂ ਵਾਸਤੇ ਜਿਹੜੇ ਸਰਬੱਤ ਦਾ ਭਲਾ ਚਾਹੁੰਦੇ ਨੇ, ਦਿਨ ਰਾਤ ਪੂਜਾ ਪਾਠ ਕਰਵਾਉਂਦੇ ਨੇ ਮੰਦਰਾਂ 'ਚ, ਗੁਰਦੁਆਰਿਆਂ ਵਿੱਚ, ਉਹਨਾਂ ਨੂੰ ਇਹ ਤੋਹਫਾ ਦੇ ਕੇ ਕਿ ਅਠਾਰਾਂ ਹਜ਼ਾਰ ਰੁਪਇਆ ਕੋਈ ਵੀ ਪੁਜਾਰੀ ਮੰਦਰ ਵਿੱਚ ਪੂਜਾ ਕਰਵਾਉਂਦਾ ਉਹਨੂੰ ਮੰਥਲੀ ਮਿਲੇਗਾ ਔਰ ਅਠਾਰਾਂ ਹਜ਼ਾਰ ਰੁਪਇਆ ਸਾਡੇ ਗ੍ਰੰਥੀ ਪਰਿਵਾਰ, ਜਿਹੜਾ ਗ੍ਰੰਥੀ ਸਾਡੀ ਗੁਰਦੁਆਰੇ 'ਚ ਪੂਜਾ ਕਰਦਾ, ਉਹਨੂੰ ਮਿਲੇਗਾ। ਮੈਂ ਕਹਿ ਰਿਹਾ ਇਹ ਇੱਕ ਬਹੁਤ ਹੀ ਵੱਡਾ ਸਟੈਪ ਹੈ ਜਿਹੜਾ ਅੱਜ ਇੱਕ ਜ਼ਰੂਰਤ ਵੀ ਸੀਗੀ ਇਹਨਾਂ ਪਰਿਵਾਰਾਂ ਨੂੰ, ਔਰ ਇਹਦੀ ਅਸੀਂ ਜਿੰਨੀ ਕੁ ਪ੍ਰੇਸ ਕਰੀਏ ਘੱਟ ਹੈਗੀ ਹੈ। ਔਰ ਮੈਂ ਦਿੱਲੀ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਇਹ ਸੋਚਿਆ, ਕਿਉਂਕਿ ਉਹ ਆਮ ਆਦਮੀ ਨੇ, ਉਹਨਾਂ ਨੇ ਸਾਰੀ ਜ਼ਿੰਦਗੀ ਹਰ ਚੀਜ਼ ਇੱਕ ਛੋਟੇ ਲੈਵਲ ਤੋਂ ਦੇਖੀ ਹੈ। ਤੇ ਮੈਂ ਅਰਵਿੰਦ ਜੀ ਨੂੰ ਔਰ ਦਿੱਲੀ ਵਾਸੀਆਂ ਨੂੰ ਇੱਕ ਵਾਰੀ ਫਿਰ ਵਧਾਈ ਦਿੰਦਾ ਔਰ ਮਾਨਯ ਅਰਵਿੰਦ ਕੇਜਰੀਵਾਲ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਹੈ, ਇੱਥੇ ਵੀ ਸਾਡੇ ਪਰਿਵਾਰਾਂ ਨੂੰ ਇਹ ਤੋਹਫੇ ਦੀ ਬਹੁਤ ਜ਼ਰੂਰਤ ਹੈ। ਸਾਡੇ ਗ੍ਰੰਥੀਆਂ ਨੂੰ, ਮਹਾਰਾਜ ਨੂੰ, ਗ੍ਰੰਥੀਆਂ ਨੂੰ, ਅਹ ਸਾਹਿਬਾਨ ਨੂੰ ਔਰ ਪੁਜਾਰੀ ਸਾਹਿਬਾਨ ਨੂੰ ਇਹਨਾਂ ਦੀ ਬਹੁਤ ਜ਼ਰੂਰਤ ਹੈਗੀ ਹੈ। ਇਹਨਾਂ ਨੂੰ ਵੀ ਇਹ ਤੋਹਫਾ ਦਿੱਤਾ ਜਾਏ, ਇਹਨਾਂ ਨੂੰ ਵੀ ਇਹ ਲਾਗੂ ਕੀਤਾ ਜਾਏ। ਮੈਂ ਕਹਿ ਰਿਹਾ ਇਹ ਸਾਡੇ ਵਾਸਤੇ ਇੱਕ ਬਹੁਤ ਵੱਡੀ ਸੁਗਾਤ ਹੋਏਗੀ। ਔਰ ਜ਼ਿਆਦਾ ਵੇਟ ਨਾ ਕਰਦੇ ਹੋਏ, ਜਦੋਂ ਤੁਸੀਂ ਦਿੱਲੀ ਦੇ ਨਏ ਚੀਫ ਮਿਨਿਸਟਰ ਬਣਦੇ ਹੋ, ਪੰਜਾਬ ਵਿੱਚ ਵੀ ਚੀਫ ਮਿਨਿਸਟਰ ਸਾਹਿਬ ਮਾਨਯ ਅ, ਭਗਵੰਤ ਮਾਨ ਜੀ ਨੂੰ ਕਹਿ ਕੇ ਇਹ ਸਕੀਮ ਲਾਗੂ ਕਰਵਾਓ। ਅਸੀਂ ਸਾਰੇ ਪੰਜਾਬੀ ਔਰ ਸਾਰੇ ਗ੍ਰੰਥ ਪਰਿਵਾਰ ਦੇ ਲੋਕੀ, ਪੁਜਾਰੀ ਪਰਿਵਾਰ ਦੇ ਲੋਕੀ ਤੁਹਾਡਾ ਧੰਨਵਾਦ ਕਰਾਂਗੇ ਔਰ ਹਮੇਸ਼ਾ ਯਾਦ ਕਰਾਂਗੇ ਕਿ ਅਗਰ ਕਿਸੇ ਨੇ ਆਮ ਆਦਮੀ ਦੇ ਬਾਰੇ ਸੋਚਿਆ ਤਾਂ ਮਾਨਯ ਅਰਵਿੰਦ ਕੇਜਰੀਵਾਲ ਜੀ ਨੇ ਸੋਚਿਆ। ਧੰਨਵਾਦ, ਨਮਸਕਾਰ।